ਜਾਣ। ਬਲਵੀਰ Daudhar ਜੀ, ਆਓ ਨਾਲ, ਆਪਾਂ ਇੱਕ ਵੱਡੀ ਫੋਟੋ ਕਰਵਾ ਲਈਏ। ਅੱਜ ਦੁਨੀਆ ਦੇ ਵੱਡੇ ਮੱਲ ਨੇ ਦੋ। ਸਾਹਮਣੇ ਦੇਖਾਂਗੇ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ, ਇਲਾਕੇ ਦਾ ਮਾਣ, ਸ਼ਿੰਦਰਪਾਲ ਥਾਣੇਦਾਰ ਦਾ ਪੁੱਤ ਭਤੀਜਾ, ਵੱਡਾ ਮਾਣ ਕਰਦਾ ਸਾਡੇ ਮਾਣ ਵਾਲੀ ਸ਼ਖਸੀਅਤਾਂ ਦੇ। ਉਧਰਲੇ ਪਾਸੇ, ਦੂਸਰੇ ਪਾਸੇ ਮਿਰਜ਼ਾ ਪਹਿਲਵਾਨ ਜੀ ਇਰਾਨ, ਖਾੜਾ ਗਰੀਬਦਾਸ ਮੁੱਲਾਂਪੁਰ, ਗੋਲੂ ਪਹਿਲਵਾਨ ਜੀ ਦਾ ਚੰਡਿਆ ਹੋਇਆ ਪੱਠਾ, ਤੇ ਦੂਸਰੇ ਪਾਸੇ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ। ਅੱਜ ਦੀ ਵੱਡੀ ਕੁਸ਼ਤੀ, ਦੋਨੇ ਜੀਤਿਆਂ ਦਾ ਧੰਨਵਾਦ ਆ। ਤਾੜੀ ਮਾਰ ਦਿਓ ਜ਼ੋਰਦਾਰ, ਦੁਨੀਆ ਦੇ ਵੱਡੇ ਮੱਲਾਂ 'ਚ ਨਾਮ ਨਾ। ਆ ਸਾਹਮਣੇ ਦੇਖਾਂਗੇ ਬਲਵੀਰ Daudhar ਦਾ ਭਾਣਜਾ, ਤੇ ਅੱਜ ਮਾਮਾ ਭਾਣਜਾ ਨਾਲ ਹੋ ਕੇ ਫੋਟੋ ਕਰਵਾਉਂਦੇ ਆ। ਨਾਲ ਗੁਰਪ੍ਰੀਤ ਸਿੰਘ ਆ ਸਾਡਾ ਵੀਰ, ਔਰ ਜਿੱਥੇ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ, ਮਿਰਜ਼ਾ ਇਰਾਨ, ਸਾਡੇ ਸਾਰੇ ਪ੍ਰਬੰਧਕਾਂ ਦੇ ਨਾਲ ਇੱਕ ਵੱਡੀ ਫੋਟੋ ਹੋਈ ਹੈ। ਦੁਨੀਆ ਦੇ ਵੱਡੇ ਮੱਲਾਂ 'ਚ ਨਾਮ। ਮੈਂ ਬੇਨਤੀ ਕਰਾਂ ਵੀ ਆਪਾਂ ਖਾੜਾ ਬਾਦਸ਼ਾਹੀ ਨੂੰ ਖਾਲੀ ਕਰ ਦਈਏ।
ਔਰ ਇੱਕ ਵਾਰੀ ਖਾੜਾ ਖਾਲੀ ਕਰਕੇ ਤੇ ਦੋਨੋਂ ਪਹਿਲਵਾਨਾਂ ਦੇ ਵਾਸਤੇ ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ। ਕੌਣ ਬੁਲਟ ਜਿੱਤਦਾ ਹੈ, ਕੌਣ ਕਹਿੰਦੇ ਦੂਸਰਾ ਮੋਟਰਸਾਈਕਲ ਜਿੱਤਦਾ ਹੈ, ਇਹ ਤੇ ਸਮਾਂ ਦੱਸੇਗਾ।
ਘੁੰਮਣ ਜੀ ਹੁਣਾਂ ਦੇ ਵੱਲੋਂ ਇਹ ਕਹਿੰਦੇ ਵੀ ਜਿਹੜੀ 65,000 ਦੀ ਰਾਸ਼ੀ ਲੱਗੀ ਹੈ, ਇਹ ਅਸੀਂ ਆਪਣੇ ਹਿਸਾਬ ਦੇ ਨਾਲ ਮਾਇਆ ਦੀ ਰਾਸ਼ੀ ਦੇਵਾਂਗੇ। ਕੁਸ਼ਤੀ ਨਹੀਂ ਨਿਕਲੀ। ਆਓ ਸਾਹਮਣੇ, ਸਾਹਮਣੇ, ਸਾਹਮਣੇ। ਹੋ ਗਈ ਬੱਲੇ ਬੱਲੇ। ਆਓ ਸਵਾਦ।
ਇਹ ਪ੍ਰਿਤਪਾਲ,
ਆਓ ਸਵਾਦ। ਸਵਾਦ ਆਉਂਦਾ, ਤਾੜੀ।
ਮਿਰਜ਼ਾ ਇਰਾਨ, ਬਿੱਲਾ ਕਾਹਨਾ ਢੇਸੀਆਂ ਵਾਲਾ ਹੈ, ਬਤੌਰੇ ਅੰਪਾਇਰ। ਆ ਬਿੱਲਾ ਜੀ ਹੋਰੇ ਲਾਗੇ, ਮਿਰਜ਼ੇ ਨੇ ਹੱਥ ਪਾਇਆ ਲੰਗੋਟ ਨੂੰ, ਪ੍ਰਿਤਪਾਲ ਨੇ ਚੱਕਦਾ ਗੱਭਰੂ, ਉਹ ਚੱਕਦਾ ਗੱਭਰੂ, ਏ ਲੱਗਾ ਯੋਰ, ਯੋਰ, ਹੁੱਲੇ ਹੁਲਾਰੇ ਹੋਏ। ਜਿੱਤਿਆ, ਮੇਲਾ ਗੂੰਜ ਉੱਠਿਆ, ਉਹ ਮੇਲਾ ਗੂੰਜ ਉੱਠਿਆ।
ਜੇ ਮੇਲੇ ਦਾ ਸਵਾਦ ਆਇਆ, ਤਾੜੀ ਮਾਰ ਦਿਓ ਜ਼ੋਰਦਾਰ। ਆਓ ਸਾਹਮਣੇ, ਸਾਹਮਣੇ ਨੇ ਦੋਨੇ ਮੱਲ।
ਪੈਸੇ ਬੋਲੇ ਗਏ ਨੇ ਦੋਨਾਂ ਪਹਿਲਵਾਨਾਂ ਨੂੰ, ਉਹ ਦਿੱਤੇ ਜਾਣਗੇ, ਮੈਂ ਇਹੀ ਕਹਿਣ ਲੱਗਾ ਜੀ। ਹਾਂ, ਅੱਧੋ ਅੱਧੋ ਵੰਡੇ ਜਾਣਗੇ। ਤੇ ਦੋਨੋਂ ਪਹਿਲਵਾਨਾਂ ਦੀ ਕੁਸ਼ਤੀ ਬਰਾਬਰ ਛੁਡਵਾਈ ਜਾ ਰਹੀ ਹੈ।
ਆਓ ਤਾੜੀ ਮਾਰ ਦਿਓ ਜ਼ੋਰਦਾਰ, ਸਾਡੇ ਪ੍ਰਬੰਧਕਾਂ ਦੇ ਵੱਲੋਂ ਵੱਡਾ ਮਾਣ ਦਿੱਤਾ ਗਿਆ। ਕੁਸ਼ਤੀ ਜਿਹੜੀ ਬਰਾਬਰ ਛੁਡਵਾਈ ਗਈ। ਮਿਰਜ਼ਾ ਇਰਾਨ ਤੇ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ, 27 ਤੋਂ 28 ਮਿੰਟ ਜਿਹੜੀ ਕੁਸ਼ਤੀ ਹੋਈ ਹੈ ਦੋਨਾਂ ਪਹਿਲਵਾਨਾਂ ਦੀ।
ਬਹੁਤ ਵੱਡੀ ਕੁਸ਼ਤੀ ਹੈ ਰੁੜਕੇ ਦੇ ਮੇਲੇ ਦੀ ਤੇ ਦੋਨੋਂ ਪਹਿਲਵਾਨ ਬਰਾਬਰੀ ਤੇ ਛੁਡਵਾਏ ਗਏ। ਬਹੁਤ
ਤਾੜੀ ਮਾਰ ਦਿਓ ਦੋਨਾਂ ਪਹਿਲਵਾਨਾਂ ਦੇ ਲਈ, ਬਹੁਤ ਟੌਪ ਦੀ ਕੁਸ਼ਤੀ ਹੋਈ ਹੈ ਤੇ ਪ੍ਰਬੰਧਕਾਂ ਨੇ ਜਿਹੜੇ ਉੱਪਰ ਪੈਸੇ ਲਾਏ ਆ, ਉਹ ਵੀ ਨਾਲੇ ਦੇ ਦਿੱਤੇ ਆ। ਇਹ ਵੀ ਬੜੇ ਮਾਣ ਵਾਲੀ ਗੱਲ ਹੈ, ਦੋਨਾਂ ਪਹਿਲਵਾਨਾਂ ਨੂੰ ਅੱਧੇ ਅੱਧੀ ਰਾਸ਼ੀ ਜਿਹੜੀ ਕਰ ਦਿੱਤੀ ਹੈ। ਬਹੁਤ ਸਤਿਕਾਰ। ਹਾਂ, 65,000 ਸੀਗਾ ਵੀ ਸਾਢੇ 32, 32,000 ਰੁਪਏ ਦੋਨਾਂ ਪਹਿਲਵਾਨਾਂ ਨੂੰ ਨਾਲ ਰਾਸ਼ੀ ਦੇ ਦਿੱਤੀ ਹੈ ਦੋਨੇ ਮੋਟਰਸਾਈਕਲਾਂ ਦੇ। ਇੱਕ ਵਾਰ ਤਾੜੀ ਮਾਰ ਦਿਓ ਜ਼ੋਰਦਾਰ ਪ੍ਰਬੰਧਕਾਂ ਦੇ ਲਈ। ਮੋਟਰਸਾਈਕਲ ਤੋਂ ਵੱਖਰੀ ਰਾਸ਼ੀ ਹੈ, ਦੋਨਾਂ ਮੋਟਰਸਾਈਕਲਾਂ ਤੋਂ ਵੱਖਰੀ ਰਾਸ਼ੀ ਹੈ। ਇਹ ਜਿਹੜੇ 65,000 ਰੁਪਏ ਉੱਪਰੋਂ ਲਾਇਆ ਸੀ, ਇੱਕ ਵਾਰ ਉਹਨਾਂ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ ਹੈ ਜਿਨ੍ਹਾਂ ਨੇ ਅੱਜ ਦੇ ਛਿੰਝ ਮੇਲੇ ਨੂੰ ਬਹੁਤ ਵੱਡਾ ਮਾਣ ਦਿੱਤਾ ਹੈ, ਜਿਹਦੇ ਵਿੱਚ ਜੀਤਾ ਸੰਧੂ, ਤਿੰਦਾ ਸੰਧੂ, ਉੱਥੇ ਬੱਗੋ ਯੂਕੇ, ਦੀਪਾ ਯੂਕੇ, ਪ੍ਰਦੀਪ ਸਿੰਘ ਜੀ, ਦੀਪਾ ਢੇਸੀ, ਬਲਿਹਾਰ ਸਿੰਘ ਜੀ, ਸੁੱਖਾ ਘੁੰਮਣ ਜੀ ਹੁਣਾਂ ਦੇ ਵੱਲੋਂ ਤੇ ਨਰਿੰਦਰ ਸਿੰਘ ਜੀ ਪ੍ਰਧਾਨ ਸਾਹਿਬ ਤੇ ਸਾਡੇ ਗੁਰਨੇਕ ਸਿੰਘ ਜੀ ਨੇਕਾ।